ਫਿਰੋਜ਼ਪੁਰ ਸ਼ਹਿਰ ਦੀਆਂ ਸੜਕਾਂ ਤੇ ਪੈਚ ਲਗਾਉਣ ਵਿੱਚ ਵੀ ਗੜਬੜ ਘੁਟਾਲਾ, ਚੰਦ ਦਿਨਾਂ ਵਿੱਚ ਖੁੱਲੀ ਘਟੀਆ ਮਟੀਰੀਅਲ ਲਗਾਉਣ ਦੀ ਪੋਲ। ਬਦਾਨੇ ਵਾਂਗੂ ਖਿਲਰ ਗਈ ਬਜਰੀ, ਪਹਿਲਾਂ ਨਾਲੋਂ ਵੀ ਵਿਗੜੀ ਸੜਕਾਂ ਦੀ ਹਾਲਤ, ਖੱਡਿਆਂ ਵਿੱਚ ਤਬਦੀਲ ਹੋ ਗਈਆਂ ਸੜਕਾਂ। ਵਿਕਾਸ ਨੂੰ ਤਰਸਦੇ ਸਰਹੱਦੀ ਅਤੇ ਸ਼ਹੀਦਾਂ ਦੇ ਸ਼ਹਿਰ ਫਿਰੋਜ਼ਪੁਰ ਦੀਆਂ ਸੜਕਾਂ ਤੇ ਇਸਤੇਮਾਲ ਕੀਤੇ ਗਏ ਘਟੀਆ ਮਟੀਰੀਅਲ ਕਾਰਨ ਬਣ ਚੁੱਕੇ ਹਾਲਾਤ ਪਹਿਲਾਂ ਹੀ ਕਿਸੇ ਤੋਂ ਛਿਪੇ ਨਹੀਂ ਹਨ, ਲੇਕਿਨ ਕੁਝ ਦਿਨ ਪਹਿਲਾਂ ਸ਼ਹਿਰ ਦੀ ਮੁੱਖ ਸੜਕ ਯਾਨੀ ਸਰਕੂਲਰ ਰੋਡ ਤੇ ਲਗਾਏ ਪੈਚ ਨੇ ਇੱਕ ਵਾਰ ਫਿਰ ਘਟੀਆ ਸਮਾਨ ਵਰਤੇ ਜਾਣ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਜਿਸ ਹਿਸਾਬ ਨਾਲ ਨਗਰ ਕੌਂਸਲ ਵੱਲੋਂ ਮਟੀਰੀਅਲ ਦਾ ਇਸਤੇਮਾਲ ਕਰ ਪੈਚ ਪੱਚ ਲਗਾਏ ਗਏ, ਮਾਮੂਲੀ ਬਾਰਿਸ਼ ਨੇ ਪਹਿਲੇ ਦਿਨ ਘਟੀਆ ਮਟੀਰੀਅਲ ਇਸਤੇਮਾਲ ਹੋਣ ਦੀ ਪੋਲ ਖੋਲ੍ਹ ਗਈ। ਖਾਸ ਗੱਲ ਇਹ ਵੀ ਦੇਖਣ ਨੂੰ ਮਿਲ ਰਹੀ ਹੈ ਕਿ ਜਿੱਥੇ-ਜਿੱਥੇ ਪੱਚ ਲਗਾਏ ਗਏ, ਉੱਥੇ ਇਸਤੇਮਾਲ ਕੀਤੀ ਗਈ ਬਜਰੀ ਮਿਠਾਈ ਵਾਲੇ ਬਦਾਨੇ ਵਾਂਗੂ ਖਿੱਲਰੀ ਐਕਸੀਡੈਂਟ ਦਾ ਕਾਰਨ ਬਣ ਰਹੀ ਹੈ। ਕੌਂਸਲ ਅਧਿਕਾਰੀ ਹਨ ਕਿ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ, ਉਹ ਬਾਰਿਸ਼ ਨੂੰ ਕਾਰਨ ਦੱਸ ਰਹੇ ਹਨ, ਜਦ ਕਿ ਅਧਿਕਾਰੀ ਇਹ ਜਾਣਦੇ ਸਨ ਕਿ ਬਾਰਿਸ਼ ਦੌਰਾਨ ਨਾ ਤਾਂ ਸੜਕ ਬਣਾਈ ਜਾਂਦੀ ਹੈ ਤੇ ਨਾ ਹੀ ਪੈਚ ਲਗਾਏ ਜਾਂਦੇ ਹਨ। ਜਾਣਕਾਰੀ ਅਨੁਸਾਰ ਫਿਰੋਜ਼ਪੁਰ ਸ਼ਹਿਰ ਦੇ ਸ਼ਹੀਦ ਊਧਮ ਸਿੰਘ ਤੋਂ ਬਗਦਾਦੀ ਗੇਟ ਜਾਣ ਵਾਲੀ ਸੜਕ ਤੇ ਤਿੰਨ ਜਗ੍ਹਾ ਵੱਡੇ ਵੱਡੇ ਪੈਚ ਲਗਾਏ ਗਏ। ਇਸ ਤੋਂ ਬਾਅਦ ਸਾਈਆਂ ਵਾਲਾ ਦੀ ਕੋਠੀ ਕੋਲ ਪੈਚ ਲਗਾਏ ਗਏ। ਇਸ ਤੋਂ ਬਾਅਦ ਜੀਰਾ ਗੇਟ ਚੌਂਕ ਕੋਲ ਦੋ ਜਗ੍ਹਾ ਵੱਡੇ ਵੱਡੇ ਪੈਚ ਲਗਾਏ ਗਏ। ਲੇਕਿਨ ਲਗਾਏ ਗਏ ਇਹਨਾਂ ਪੈਚਾਂ ਦੌਰਾਨ ਜਿਸ ਤਰ੍ਹਾਂ ਘਟੀਆ ਮਟੀਰੀਅਲ ਪ੍ਰਯੋਗ ਕੀਤਾ ਗਿਆ, ਉਸ ਦੀ ਪੋਲ ਇੱਕ ਹਫ਼ਤੇ ਦੇ ਵਿੱਚ ਹੀ ਖੁੱਲ੍ਹ ਗਈ। ਜਗ੍ਹਾ ਜਗ੍ਹਾ ਲੱਗੇ ਇਹ ਪੈਚ ਹੁਣ ਖੱਡਿਆਂ ਵਿੱਚ ਤਬਦੀਲ ਹੋ ਚੁੱਕੇ ਹਨ। ਸ਼ਹਿਰ ਵਾਸੀ ਜੋ ਪਹਿਲਾਂ ਹੀ ਮੁਸੀਬਤਾਂ ਝੱਲ ਰਹੇ ਸਨ, ਹੁਣ ਉਸ ਤੋਂ ਜ਼ਿਆਦਾ ਵੀ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਹਨ, ਕਿਉਂਕਿ ਜਿਸ ਤਰ੍ਹਾਂ ਬਜਰੀ ਬਦਾਨੇ ਵਾਂਗ ਖਿਲਰੀ ਪਈ ਹੈ, ਦੋ ਪਹੀਆ ਵਹੀਕਲ ਫਿਸਲ ਰਹੇ ਹਨ। ਬਾਰਿਸ਼ ਦੇ ਦਿਨਾਂ ਵਿੱਚ ਪੈਚ ਵਾਲੀਆਂ ਜਗ੍ਹਾ ਵੱਡੇ ਵੱਡੇ ਖੱਡਿਆਂ ਵਿੱਚ ਬਦਲ ਚੁੱਕੀਆਂ ਹਨ, ਜੋ ਹਾਦਸਿਆਂ ਦਾ ਕਾਰਨ ਲਗਾਤਾਰ ਬਣ ਰਹੀਆਂ ਹਨ। ਸ਼ਹਿਰ ਵਾਸੀ ਵੀ ਲਗਾਏ ਗਏ ਇਹਨਾਂ ਪੈਚਾਂ ਤੇ ਘਟੀਆ ਮਟੀਰੀਅਲ ਲਗਾਉਣ ਦੀ ਉਠਾ ਰਹੇ ਹਨ ਅਤੇ ਸਵਾਲ ਖੜ੍ਹੇ ਕਰ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਇਸ ਨਾਲੋਂ ਤਾਂ ਪਹਿਲਾਂ ਹੀ ਸੜਕਾਂ ਦੀ ਹਾਲਤ ਵਧੀਆ ਸੀ, ਪੈਚ ਲਗਾਉਣ ਤੋਂ ਬਾਅਦ ਤਾਂ ਇਹ ਸੜਕਾਂ ਹੋਰ ਵੀ ਜ਼ਿਆਦਾ ਖਸਤਾ ਹਾਲਤ ਵਿੱਚ ਹੋ ਗਈਆਂ ਹਨ। ਬਜਰੀ ਦੇ ਢੇਰ ਬਣੇ ਹੋਏ ਨਜ਼ਰ ਆ ਰਹੇ ਹਨ। ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਘਟੀਆ ਮਟੀਰੀਅਲ ਇਸਤੇਮਾਲ ਕੀਤਾ ਗਿਆ ਹੈ। ਹਾਲੇ ਤੱਕ ਜਦੋਂ ਸੜਕ ਬਣੇਗੀ ਉਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਲੇਕਿਨ ਜੋ ਹਾਲਾਤ ਹੁਣ ਬਣ ਚੁੱਕੇ ਹਨ ਉਹ ਪਿੱਛੇ ਤੋਂ ਛੁਪੇ ਨਹੀਂ ਹਨ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਵੀ ਸੜਕ ਨੂੰ ਜਲਦਬਾਜ਼ੀ ਵਿੱਚ ਚੋਣਾਂ ਨੂੰ ਲੈ ਕੇ ਬਣਾ ਦਿੱਤਾ ਗਿਆ, ਲੇਕਿਨ ਉਸ ਦੌਰਾਨ ਵੀ ਕਿਸੇ ਤਰ੍ਹਾਂ ਸਹੀ ਤਰੀਕੇ ਨਾਲ ਸਰਕੂਲਰ ਰੋਡ ਨਹੀਂ ਬਣਾਈ ਗਈ। ਦੂਜੇ ਪਾਸੇ ਇਸ ਸਬੰਧ ਵਿੱਚ ਨਗਰ ਕੌਂਸਲ ਦੀ ਕਾਰਜ ਸਾਧਕ ਈਓ ਅਫਸਰ ਪੂਨਮ ਭਟਨਾਗਰ ਨੂੰ ਪੁੱਛੇ ਜਾਣ ਤੇ ਉਹਨਾਂ ਨੇ ਬਾਰਿਸ਼ ਕਾਰਨ ਸੜਕ ਟੁੱਟਣ ਦੀ ਗੱਲ ਕਹਿ ਕੇ ਆਪਣਾ ਪੱਲਾ ਬਚਾ ਲਿਆ। ਜਦ ਸੜਕ ਤੇ ਲਗਾਏ ਪੈਚ ਜਲਦ ਜਰਜਰ ਅਤੇ ਘਟੀਆ ਮਟੀਰੀਅਲ ਇਸਤੇਮਾਲ ਹੋਣ ਦੀ ਗੱਲ ਕੀਤੀ ਤਾਂ ਉਹਨਾਂ ਨੇ ਇਸ ਬਾਰੇ ਕੋਈ ਵਾਜਿਬ ਜਵਾਬ ਨਹੀਂ ਦਿੱਤਾ, ਕੇਵਲ ਇੰਨਾ ਕਹਿ ਕੇ ਪੱਲਾ ਝਾੜ ਦਿੱਤਾ ਕਿ ਜਲਦ ਹੀ ਸੜਕਾਂ ਬਣਾਈਆਂ ਜਾਣਗੀਆਂ, ਲੇਕਿਨ ਕਦੋਂ ਬਣਨਗੀਆਂ ਇਸ ਬਾਰੇ ਉਹਨਾਂ ਨੇ ਕੁਝ ਨਹੀਂ ਦੱਸਿਆ।